ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਤੁਹਾਡੇ ਵਾਸਤੇ ਕਾਟਨ ਦੀ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਪਿਆਰੀ ਕਲੈਕਸ਼ਨ ਹੈ ਜੀ। ਪਹਿਲਾਂ ਮੈਂ ਸੂਟ ਪਾਏ ਸੀਗੇ ਵਿਦਆਊਟ ਦੁਪੱਟਾ ਦੇ ਨਾਲ, ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਆ। ਅੱਜ ਹੈਗੇ ਨੇ ਜੀ ਵਿਦ ਦੁਪੱਟਾ ਦੇ ਨਾਲ। ਇਹਨਾਂ ਦੇ ਵਿੱਚ ਵੀ ਅਸੀਂ ਤੁਹਾਨੂੰ ਕਾਟਨ ਤੇ ਆਰਕੰਡੀ ਦੇ ਮੇਰੇ ਕੋਲ ਪੰਜ ਚਾਰ ਸੂਟ ਪਏ ਨੇ, ਉਹ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਸੂਟ ਹੈਗੇ ਨੇ ਸਾਰੇ 2100 ਤੇ 2000 ਵਾਲੇ ਸੂਟ ਨੇ, ਜਿਹੜੇ ਅਸੀਂ ਅਕਸਰ ਪਾਉਂਦੇ ਰਹਿੰਦੇ ਹਾਂ। ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ ਇਹਨਾਂ ਸੂਟਾਂ ਨੂੰ ਤੇ ਅੱਜ ਅਸੀਂ ਤੁਹਾਨੂੰ ਬਹੁਤ ਘੱਟ ਰੇਟ ਤੇ ਦੇਣੇ ਆ ਜੀ ਸੂਟ। ਇਹ ਵਾਲੇ ਹੋਣਗੇ ਜਿਹੜੇ ਸੂਟ ਰਹੇਗਾ 1750 ਦਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਮੇਰਾ ਨੰਬਰ 8283828381 ਨੰਬਰ ਹੈ ਜੀ, ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਐਡਵਾਂਸ 'ਚ ਹੁੰਦੀ ਹੈ, ਜਿੰਨਾ ਚਿਰ ਪੇਮੈਂਟ ਨਹੀਂ ਆਉਂਦੀ ਓਨਾ ਚਿਰ ਬੁਕਿੰਗ ਕਨਫਰਮ ਨਹੀਂ ਹੁੰਦੀ। ਕਲੈਕਸ਼ਨ ਬਹੁਤ ਪਿਆਰੀ ਹੈ ਜੀ। ਅੱਜ ਦਾ ਫਰਸਟ ਸੂਟ ਹੈਗਾ, ਸਾਰੇ ਸੂਟ ਬ੍ਰਾਂਡਡ ਰਹਿਣਗੇ, ਐਸਕੇ ਦੇ ਹੋਣਗੇ, ਸਾਹਿਬਾ ਦੇ ਹੋਣਗੇ, ਰੀਵਾ ਦੇ ਹੋਣਗੇ, ਉਹ ਨਾਲ ਦੀ ਨਾਲ ਦਿਖਾ ਦਾਂਗੇ ਤੁਹਾਨੂੰ। ਇਹ ਹੈਗਾ 5 ਮੀਟਰ ਆਲ ਓਵਰ ਸੂਟ ਹੈ ਜੀ, ਬਹੁਤ ਪਿਆਰਾ ਜਿਹਾ। ਠੀਕ ਹੈ, 5 ਮੀਟਰ ਦਾ ਸੂਟ ਆ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਸਟੱਫ ਬਹੁਤ ਪਿਆਰਾ ਹੈ, ਬਿਲਕੁਲ ਸੌਫਟ ਸਟੱਫ ਹੈ ਇਹ ਤੇ ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹਨਾਂ ਨੂੰ ਤੁਸੀਂ ਲੇਸ ਵਰਕ ਦੇ ਨਾਲ ਜਾਂ ਫਿਰ ਪਾਈਪਿੰਗ ਵਗੈਰਾ ਦੇ ਕੇ ਬਹੁਤ ਸੋਹਣੇ ਸੂਟ ਬਣਦੇ ਨੇ ਇਹ। ਇੱਦਾਂ ਰਹੇਗਾ ਜੀ ਇਹਦਾ ਪਿਓਰ ਮਸਲੀਨ ਦਾ ਦੁਪੱਟਾ, ਲੰਮਾ ਚੌੜਾ ਜਿਹਾ ਦੁਪੱਟਾ ਰਹੇਗਾ। ਠੀਕ ਆ, ਜ਼ਿਆਦਾਤਰ ਅੱਜ ਦੇ ਸੂਟ ਸਿੰਗਲ ਸਿੰਗਲ ਕਲਰ 'ਚ ਹੀ ਰਹਿਣਗੇ। ਜਿਹੜੇ ਦੋ ਚਾਰ ਸੂਟ ਹੈਗੇ ਨੇ ਆਪਣੇ ਕੋਲ ਸੈੱਟ ਵਾਈਜ਼, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਆ। ਇਹ ਰੀਵਾ ਬ੍ਰਾਂਡ ਦਾ ਸੂਟ ਆ ਤੇ 1750 ਅੱਜ ਦੀ ਵੀਡੀਓ ਦਾ ਪ੍ਰਾਈਸ ਆ। ਨੈਕਸਟ ਜਿਹੜਾ ਸੂਟ ਦੇ ਰਹੀ ਹਾਂ ਜੀ ਤੁਹਾਨੂੰ, ਦਾਸ ਬ੍ਰਾਂਡ ਦਾ ਸੂਟ ਆ। ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਹੈਗਾ ਜੀ 3.5 ਮੀਟਰ ਦਾ ਆਲ ਓਵਰ ਸੂਟ ਆ। ਪਨਾ ਤੁਸੀਂ ਦੇਖ ਸਕਦੇ ਹੋ, ਐਡਾ ਵੱਡਾ ਪਨਾ ਹੈ, ਮਤਲਬ ਕਿ ਜਿਨ੍ਹਾਂ ਦਾ ਈਜ਼ੀਲੀ ਘੇਰਾ 30-35 ਇੰਚ ਤੱਕ ਵੀ ਇਹ ਡਬਲ ਦੇ ਵਿੱਚ ਬਣਦਾ ਹੈ। ਠੀਕ ਹੈ, ਸਲਵਾਰਾਂ ਤੁਸੀਂ ਪਟਿਆਲਾ ਤੱਕ ਵੀ ਬਣਾ ਸਕਦੇ ਹੋ ਤੇ ਮਸਲੀਨ ਦੇ ਦੁਪੱਟਿਆਂ ਦੇ ਨਾਲ ਇੱਦਾਂ ਦੀ ਕਲੈਕਸ਼ਨ ਰਹੇਗੀ ਜੀ, ਬਹੁਤ ਪਿਆਰੀ ਜੀ। ਤੇ ਇਹਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਮਿਲ ਜਾਏਗਾ ਯੈਲੋ। ਇਹ ਦਾਸ ਬ੍ਰਾਂਡ ਦੇ ਸੂਟ ਨੇ, ਮਤਲਬ ਤੁਹਾਨੂੰ 2000, 2100 ਵਾਲੇ ਸੂਟ ਅੱਜ 1750 ਦੇ ਵਿੱਚ ਮਿਲ ਰਹੇ ਆ, ਕਾਫੀ ਜ਼ਿਆਦਾ ਡਿਸਕਾਊਂਟ ਦੇ ਉੱਪਰ। ਕਲਰ ਪ੍ਰਿੰਟ ਬਹੁਤ ਪਿਆਰੇ ਆ। ਇਹ ਸੂਟ ਹੈਗਾ ਜੀ ਦਾਸ ਬ੍ਰਾਂਡ ਦਾ ਹੀ, ਇਹ 5 ਮੀਟਰ ਦਾ ਸੂਟ ਆ, ਆਲ ਓਵਰ 5 ਮੀਟਰ ਸੂਟ ਰਹੇਗਾ ਇਹ। ਠੀਕ ਹੈ ਜੀ, ਤੇ ਇਹਦੇ ਨਾਲ ਜਿਹੜਾ ਦੁਪੱਟਾ ਰਹੇਗਾ ਉਹ ਕੋਟਾ ਕਾਟਨ ਦਾ ਰਹੇਗਾ। ਪ੍ਰਿੰਟ ਦੇਖਿਓ ਜੀ ਦੁਪੱਟੇ ਦਾ, ਇਹ ਕੋਟਾ ਕਾਟਨ ਆ। ਹਲਕਾ ਜਿਹਾ ਤੁਸੀਂ ਦੇਖ ਸਕਦੇ ਹੋ ਚੈੱਕ ਚੈੱਕ ਦਿਖ ਰਿਹਾ, ਬੈਕ ਸਾਈਡ ਤੋਂ ਤੁਹਾਨੂੰ ਪੱਕਾ ਦਿਖ ਜਾਏਗਾ ਇਦਾਂ। ਇਹ ਹਲਕਾ ਜਿਹਾ ਚੈੱਕ ਹੁੰਦਾ ਜੀ, ਪਿਓਰ ਕਾਟਨ ਦਾ ਦੁਪੱਟਾ ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਦੋਨੋਂ ਹੀ ਕਲਰ ਨੇ ਸੇਮ ਦੇ ਵਿੱਚ। ਤੇ ਸਿਮਿਲਰ ਜਿਹਾ ਇੱਕ ਡਿਜ਼ਾਈਨ ਹੋਰ ਦਿਖਾ ਦਿੰਦੇ ਆ।
ਇਹ ਨੀਚੇ ਜਿਹੜਾ ਦਿਖਾਇਆ ਜੀ, ਉਹ ਏਜ ਦੇ ਅਕੋਰਡਿੰਗ ਹੁੰਦੇ ਆ ਸੂਟ ਜਿਵੇਂ ਇਹ, ਤਾਂ ਇਹ ਵਾਲਾ ਕਲਰ ਹੈਗਾ ਥੋੜ੍ਹਾ ਜਿਹਾ ਕੁ ਬਰਾਈਟ ਦੇ ਵਿੱਚ। ਕੋਈ ਮਰਜ਼ੀ ਸੂਟ ਬਣਾ ਸਕਦਾ, ਗਰਲਿਸ਼ ਲੁੱਕ ਦੇਣੀ ਹੈ, ਉੱਦਾਂ ਦਾ ਸੂਟ ਬਣ ਜਾਏਗਾ। 5-5 ਮੀਟਰ ਦੇ ਆਲ ਓਵਰ ਸੂਟ ਰਹਿਣਗੇ। ਨੈਕਸਟ ਹੁਣ ਤੁਹਾਨੂੰ ਸਿੰਗਲ ਸਿੰਗਲ ਸੂਟ ਹੈਗੇ ਆ ਜਿਹੜੇ, ਉਹ ਦਿਖਾ ਰਹੇ ਹਾਂ, ਤੇ ਧਿਆਨ ਨਾਲ ਦੇਖ ਲਿਓ ਜੀ ਸਾਰੀ ਵੀਡੀਓ ਨੂੰ। ਇਹ 5 ਮੀਟਰ ਦਾ ਸੂਟ ਰਹੇਗਾ, ਆਲ ਓਵਰ ਸੂਟ ਹੈ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਹੈਗਾ ਪਿਓਰ ਸ਼ਫੋਨ ਦੇ ਦੁਪੱਟੇ ਦੇ ਨਾਲ, ਦੁਪੱਟਾ ਪਿਓਰ ਸ਼ਫੋਨ ਦਾ ਇਹਦੇ ਨਾਲ, ਤੇ ਪ੍ਰਾਈਸ ਸੇਮ ਰਹੇਗਾ ਸਾਰੀ ਵੀਡੀਓ ਦਾ। 10 ਬ੍ਰਾਂਡ ਦਾ ਸੂਟ ਹੈ ਜੀ। ਪ੍ਰਿੰਟ ਤੁਸੀਂ ਦੇਖ ਲਓ, ਐਦਾਂ ਦੇ ਬਹੁਤ ਸੋਹਣੇ ਜਿਹੇ ਪ੍ਰਿੰਟ ਨੇ, ਮਹਿੰਦੀ ਕਲਰ ਆ, ਆਲ ਓਵਰ ਪ੍ਰਿੰਟ ਰਹੇਗਾ ਤੇ ਨਾਲ ਹੈਗਾ ਇਹਦੇ ਮਸਲੀਨ ਦਾ ਦੁਪੱਟਾ। ਪ੍ਰਿੰਟ ਹੀ ਬਹੁਤ ਪਿਆਰਾ ਸੂਟ ਦਾ, ਦੇਖੋ ਕਿੰਨੇ ਸੋਹਣੇ ਪੱਤਿਆਂ ਵਾਲਾ ਡਿਜ਼ਾਈਨ ਆ, ਪ੍ਰਿੰਟ ਆ, ਤੇ ਉਦਾਂ ਹੀ ਦੁਪੱਟਾ ਇਹਦੇ ਨਾਲ ਪਿਓਰ ਸ਼ਫੋਨ ਦਾ ਦੁਪੱਟਾ ਹੈ। ਠੀਕ ਹੈ ਜੀ। ਤੇ ਨੈਕਸਟ ਹੈਗਾ, ਇਹ ਸਾਰੇ 10 ਬ੍ਰਾਂਡ ਦੇ ਸੂਟ ਨੇ, ਸਿਮਰਨ ਦਾਸ। ਕਲਰ ਬਹੁਤ ਪਿਆਰੇ ਪਿਆਰੇ ਆ, ਹਰੇਕ ਏਜ ਵਾਸਤੇ ਸੂਟ ਆ। ਇਹਦੇ ਨਾਲ ਮਸਲੀਨ ਦਾ ਦੁਪੱਟਾ ਆਏਗਾ ਜੀ, 5 ਮੀਟਰ ਦਾ ਸੂਟ ਹੈ ਇਹ। ਇੱਦਾਂ ਰਹੇਗਾ ਦੁਪੱਟਾ। ਠੀਕ ਹੈ ਜੀ, ਮਸਲੀਨ ਦਾ ਬਹੁਤ ਸੋਹਣਾ ਜਿਹਾ ਦੁਪੱਟਾ ਇਹਦੇ ਨਾਲ। ਇਹ ਸਿੰਗਲ ਸਿੰਗਲ ਨੇ ਸਾਰੇ ਸੂਟ, ਇਹਨਾਂ 'ਚ ਕੋਈ ਕਲਰ ਆਪਸ਼ਨ ਨਹੀਂ ਹੈ, ਤਾਂ ਕਰਕੇ ਅਸੀਂ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ। 5-5 ਮੀਟਰ ਦੇ ਸੂਟ ਨੇ ਜੀ। ਜਿਹੜਾ ਇਹ ਵਾਲਾ ਸੂਟ ਆ, ਇਹ ਤੁਹਾਨੂੰ 3.5 ਮੀਟਰ 'ਚ ਮਿਲੇਗਾ। ਇਹ ਵੀ 10 ਬ੍ਰਾਂਡ ਦਾ ਸੂਟ ਹੈ, ਇਹਦੀ ਚੌੜਾਈ ਪੂਰੀ ਹੈ ਜਿੰਨਾ ਹੁਣ ਤੁਸੀਂ ਦੇਖ ਸਕਦੇ ਹੋ, ਤੇ ਇਹ 3.5 ਮੀਟਰ 'ਚ ਮਿਲੇਗਾ। ਇਹਦੇ ਨਾਲ ਵੀ ਤੁਹਾਨੂੰ ਇਹ ਮਸਲੀਨ ਦਾ ਦੁਪੱਟਾ ਮਿਲੇਗਾ ਜੀ। ਦੁਪੱਟੇ ਮੈਂ ਤੁਹਾਨੂੰ ਤਾਂ ਖੋਲ੍ਹ ਕੇ ਦਿਖਾਉਂਦੀ ਹਾਂ, ਹਰ ਇੱਕ ਨੂੰ ਪਤਾ ਲੱਗ ਜਾਂਦਾ ਪ੍ਰਿੰਟ ਵੱਡਾ ਜਾਂ ਛੋਟਾ, ਕਿਉਂਕਿ ਬਾਅਦ ਵਿੱਚ ਫੋਟੋਜ਼ ਪਾਉਂਦੇ ਹਾਂ ਜਿੰਨੇ 'ਚ, ਫਿਰ ਅਸੀਂ ਕਈ ਵਾਰੀ ਫੋਟੋ ਪਾਉਣ 'ਚ ਲੇਟ ਹੋ ਜਾਂਦੇ ਹਾਂ, ਸੂਟ ਸੇਲ ਹੋ ਜਾਂਦਾ, ਫਿਰ ਤੁਸੀਂ ਸਾਡੇ ਨਾਲ ਗੁੱਸੇ ਹੁੰਦੇ ਹੋ। ਤੁਸੀਂ ਸਾਨੂੰ ਇਮੋਜ ਭੇਜਦੇ ਹੋ ਗੁੱਸੇ ਵਾਲੀਆਂ ਵੀ ਅਸੀਂ ਤੁਹਾਡੇ ਤੋਂ ਫੋਟੋ ਮੰਗਾਈ ਤੀ, ਤੁਸੀਂ ਭੇਜੀ ਨਹੀਂ। ਵੀਡੀਓ ਹੀ ਅਸੀਂ ਇਸ ਤਰ੍ਹਾਂ ਬਣਾਉਂਦੇ ਹਾਂ ਕਿ ਤੁਹਾਨੂੰ ਫੋਟੋਜ਼ ਮੰਗਵਾਉਣ ਦੀ ਜ਼ਰੂਰਤ ਨਾ ਪਵੇ। ਅਸੀਂ ਤੁਹਾਨੂੰ ਸਟੱਫ ਵੀ ਵੀਡੀਓ 'ਚ ਨਾਲ ਦੀ ਨਾਲ ਕਲੀਅਰ ਕਰਦੇ ਹਾਂ ਸਾਰਾ, ਤੇ ਪ੍ਰਿੰਟ ਵੀ, ਦੁਪੱਟੇ ਵੀ ਖੋਲ੍ਹ ਖੋਲ੍ਹ ਕੇ ਦਿਖਾਉਂਦੇ ਹਾਂ। ਇਹ ਹੈਗੀ ਆ ਜੀ ਸਲਵਾਰ ਇਹਦੇ ਨਾਲ ਮੈਚਿੰਗ, ਠੀਕ ਹੈ, ਬਹੁਤ ਸੋਹਣੀ ਮੈਚਿੰਗ ਆ ਸੂਟ ਦੀ। ਤੇ ਇਹ ਹੈਗਾ ਦੁਪੱਟਾ, ਮਸਲੀਨ ਦਾ ਦੁਪੱਟਾ ਇਹਦੇ ਨਾਲ, ਤੇ ਪ੍ਰਾਈਸ ਹੈਗਾ ਜੀ 1750 ਅੱਜ ਦਾ। ਤੇ ਸੂਟ ਦਾ ਪ੍ਰਿੰਟ ਦੇਖਿਓ ਜੀ, ਇੰਨੀ ਕੁ ਸੋਹਣੀ ਡਿਜੀਟਲ ਪ੍ਰਿੰਟਿੰਗ ਆ ਨਾ, ਆਹ ਦੇਖੋ।
ਜਿੱਦਾਂ AI ਹੋਈ ਪਈ ਹੈ, ਇੱਦਾਂ ਡਿਜੀਟਲ ਪ੍ਰਿੰਟਿੰਗ ਆ। ਬਹੁਤ ਸੋਹਣੇ ਫਲਾਰ ਨੇ ਇਹਦੇ, ਉੱਭਰ ਉੱਭਰ ਕੇ ਆ ਰਹੇ ਆ ਫੁੱਲ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ। ਵਿਦਆਊਟ ਲਾਈਨਿੰਗ ਸੂਟ ਨੇ ਜਿਹੜੇ ਮੈਂ ਤੁਹਾਨੂੰ ਹੁਣ ਤੱਕ ਦਿਖਾ ਰਹੀ ਹਾਂ, ਤੇ ਜਿਹੜਾ ਕੋਈ ਮੈਚਿੰਗ ਨਿਕਲਦਾ ਵਿੱਚੋਂ ਮੈਂ ਤੁਹਾਨੂੰ ਦੱਸਦੀ ਹਾਂ ਨਾਲ ਦੀ ਨਾਲ। ਬਾਕੀ ਸੂਟ ਸਾਰੇ ਆਲ ਓਵਰ ਨੇ। ਬਹੁਤ ਸੋਹਣਾ ਪ੍ਰਿੰਟ ਆ। ਮਸਲੀਨ ਦਾ ਦੁਪੱਟਾ ਇਹਦੇ ਨਾਲ ਐਦਾਂ। ਪ੍ਰਿੰਟ ਬਹੁਤ ਸੋਹਣੇ ਸੋਹਣੇ ਆ। ਤੇ ਨੈਕਸਟ ਹੈਗਾ ਇਹ ਪ੍ਰਿੰਟ ਦੇਖੋ ਜੀ, ਸੂਟ ਦਾ ਪ੍ਰਿੰਟ ਹੀ ਬਹੁਤ ਪਿਆਰਾ ਹੈ। ਆਲ ਓਵਰ 5 ਮੀਟਰ ਤੇ ਇਹਦੇ ਨਾਲ ਇਹ ਸ਼ਫੋਨ ਦਾ ਦੁਪੱਟਾ ਹੈ। ਕਿਸੇ ਨਾਲ ਪਿਓਰ ਸ਼ਫੋਨ ਦੇ ਦੁਪੱਟੇ ਆ ਤੇ ਕਿਸੇ ਨਾਲ ਮਸਲੀਨ ਦੇ ਦੁਪੱਟੇ ਆ। ਪ੍ਰਿੰਟਿੰਗ ਇੱਕ ਤੋਂ ਇੱਕ ਆ। ਦੇਖੋ ਪ੍ਰਿੰਟ ਤੇ ਕਲਰ ਕਿੰਨਾ ਸੋਹਣਾ ਹੈ। ਕਲਰ ਪ੍ਰਿੰਟ ਬਹੁਤ ਪਿਆਰੇ ਆ। ਦੇਖੋ ਜੀ ਸੂਟ। 1750 ਪ੍ਰਾਈਸ ਆ, ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ। ਜਲਦੀ ਜਲਦੀ ਬੁਕਿੰਗ ਕਰਾ ਸਕਦੇ ਹੋ, ਬਹੁਤ ਵੱਡਾ ਆਫਰ ਹੀ ਹੈ ਤੁਹਾਡੇ ਵਾਸਤੇ, ਕਿਉਂਕਿ 2100 ਵਾਲੇ ਸੂਟ ਨੇ ਜੀ ਸਾਰੇ ਇਹ। ਪ੍ਰਿੰਟ ਤਾਂ ਇੱਕ ਤੋਂ ਇੱਕ ਨੇ, ਮਸਲੀਨ ਦੇ ਦੁਪੱਟੇ ਦੇ ਨਾਲ ਸੂਟ ਆ। ਠੀਕ ਹੈ ਜੀ, ਪਿਓਰ ਕਾਟਨ ਦੇ ਸੂਟ ਨੇ, ਬ੍ਰਾਂਡਡ ਪੀਸ ਰਹਿਣਗੇ ਸਾਰੇ, ਪਿਓਰ ਕਾਟਨ। ਕੋਈ ਕੋਈ ਪ੍ਰਿੰਟ ਤਾਂ ਇਦਾਂ ਦਾ ਜਿਹੜਾ ਮੈਂ ਤੁਹਾਨੂੰ ਕੱਲ ਵਿਦਆਊਟ ਦੁਪੱਟਾ ਦਿਖਾਇਆ ਸੀਗਾ, ਤੇ ਉਹਦੇ ਨਾਲ ਦੇ ਹੀ ਸੇਮ ਮਿਲ ਜਾਣਗੇ, ਪਰ ਇਹਨਾਂ ਦੇ ਨਾਲ ਦੁਪੱਟੇ ਆ। ਇਹ ਰੀਵਾ ਬ੍ਰਾਂਡ ਆ ਗਿਆ। ਦੇਖੋ ਕਲਰ ਪ੍ਰਿੰਟ ਕਿੰਨਾ ਪਿਆਰਾ ਹੈ, ਬਿਲਕੁਲ ਬਰੀਕ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ। ਇਹਦੇ ਨਾਲ ਜਿਹੜਾ ਦੁਪੱਟੇ ਦਾ ਪ੍ਰਿੰਟ ਆ ਉਹ ਵੀ ਬਹੁਤ ਪਿਆਰਾ ਹੈ। ਹੁਣ ਰੀਵਾ ਵਾਲੇ ਸੂਟ ਨੇ ਜਿਹੜੇ 2300 ਦੇ ਹੁੰਦੇ ਆ, ਜਦੋਂ ਪਰਚੇਜ਼ ਕਰਦੇ ਆ ਆਪਾਂ ਇਹਨਾਂ ਸੂਟਾਂ ਦੇ, 2300 ਵਾਲੇ ਹੁੰਦੇ, ਇਹਨਾਂ ਦਾ ਦੁਪੱਟਾ ਬਹੁਤ ਜ਼ਿਆਦਾ ਸੌਫਟ ਹੁੰਦਾ ਰੀਵਾ ਦਾ। ਕਲਰ ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ। ਠੀਕ ਹੈ ਜੀ, ਮਸਲੀਨ ਦੇ ਦੁਪੱਟੇ ਦੇ ਨਾਲ ਆ, 5 ਮੀਟਰ ਦਾ ਆਲ ਓਵਰ ਸੂਟ ਆ। ਇੱਕ ਇਹ ਬਰੀਕ ਪ੍ਰਿੰਟ ਦੇ ਵਿੱਚ। ਠੀਕ ਹੈ ਜੀ, ਇਹਦਾ ਦੁਪੱਟਾ ਹੈ, ਦੁਪੱਟਾ ਵੀ ਬਹੁਤ ਸੋਹਣਾ ਹੈ। 1750 ਪ੍ਰਾਈਸ ਆ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਹੈ, ਮੈਚਿੰਗ ਚ ਆ ਗਿਆ।
ਇਹਦਾ ਜਿਹੜਾ ਸਟੱਫ ਆ ਸ਼ਰਟ ਦਾ, ਉਹਦੇ ਨੀਚੇ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ। ਬਹੁਤ ਪਿਆਰਾ ਕਲਰ ਪ੍ਰਿੰਟ ਆ। ਪਿਓਰ ਕਾਟਨ ਦੀ ਸਲਵਾਰ ਆ, ਵਿਦਆਊਟ ਲਾਈਨਿੰਗ ਬਣੇਗੀ ਤੇ ਪਿਓਰ ਕਾਟਨ ਦਾ ਹੈਗਾ ਜੀ ਦੁਪੱਟਾ। ਬਹੁਤ ਪਿਆਰੇ ਪੀਸ ਆ। ਦੇਖੋ ਸੂਟ, ਦੁਪੱਟਾ ਵੀ ਲੰਮਾ ਚੌੜਾ ਜਿਹਾ। ਇਹ ਸੂਟ ਵੀ ਸੇਮ ਪ੍ਰਿੰਟ 'ਚ ਆ। ਇਹਨਾਂ ਦੀਆਂ ਸ਼ਰਟਾਂ ਨੂੰ ਲਾਈਨਿੰਗ ਲੱਗੇਗੀ। ਨਵਾਂ ਜਿਹਾ ਸਟੱਫ ਹੈ ਪਿਓਰ ਕਾਟਨ ਦੇ ਉੱਪਰ। ਠੀਕ ਹੈ ਜੀ। ਇਹ ਹੈਗਾ ਵਿਦਆਊਟ ਲਾਈਨਿੰਗ ਸੂਟ। ਇਹ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਨੀ ਆ, ਸੇਮ ਦੇ ਵਿੱਚ ਹੀ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਆ। ਇਹ ਹੈਗਾ ਮੈਚਿੰਗ ਦੇ ਵਿੱਚ। ਇਹ ਸਲਵਾਰ ਰਹੇਗੀ, ਸ਼ਰਟ ਆ ਪਿਓਰ ਕਾਟਨ ਦਾ, ਕੋਟਾ ਕਾਟਨ ਦਾ ਦੁਪੱਟਾ ਇਹਦੇ ਨਾਲ। ਐਦਾਂ ਦੁਪੱਟਾ ਕੋਟਾ ਕਾਟਨ ਦਾ ਰਹੇਗਾ ਤੇ ਕਲਰ ਬਹੁਤ ਪਿਆਰਾ। ਨੈਕਸਟ ਕਲਰ ਹੈਗਾ ਜੀ ਆਲ ਓਵਰ ਦੇ ਵਿੱਚ। ਇਹ ਸੂਟ ਤੁਹਾਨੂੰ 5 ਮੀਟਰ ਦਾ ਮਿਲ ਜੂਗਾ। ਪ੍ਰਿੰਟ ਬਹੁਤ ਸੋਹਣਾ ਹੈ, ਮਸਲੀਨ ਦਾ ਦੁਪੱਟਾ ਇਹਦੇ ਨਾਲ। ਮਿਕਸ ਵੈਰਾਈਟੀ ਆ ਸਾਰੀ ਵੀਡੀਓ ਦੇ ਵਿੱਚ, ਬਿਨਾਂ ਸਕਿਪ ਕਰੇ ਤਾਂ ਤੁਸੀਂ ਵੀਡੀਓ ਦੇਖ ਲਿਆ ਕਰੋ ਤੇ ਤੁਹਾਨੂੰ ਪੁੱਛਣ ਦੀ ਜ਼ਰੂਰਤ ਹੀ ਨਹੀਂ ਪੈਣੀ ਹੈਗੀ ਸੂਟ ਦਾ ਪ੍ਰਾਈਸ ਕਿੰਨਾ ਹੈ, ਸੂਟ ਦਾ ਸਟੱਫ ਕੀ ਆ। ਜੇ ਤੁਸੀਂ ਸਕਿਪ ਕਰ ਕਰਕੇ ਵੀਡੀਓ ਦੇਖਦੇ ਹੋ ਫਿਰ ਤਾਂ ਕਰਕੇ ਤੁਹਾਨੂੰ ਕਮੈਂਟ ਕਰਨ ਦੀ ਜ਼ਰੂਰਤ ਪੈਂਦੀ ਹੈ ਜੀ ਕੀ ਸਟੱਫ ਹੈ ਕੀ ਨਹੀਂ। ਇਹਦੇ ਨਾਲ ਪਿਓਰ ਸ਼ਫੋਨ ਦਾ ਦੁਪੱਟਾ ਇਹ ਸੂਟ ਦੇ ਨਾਲ, ਬਹੁਤ ਪਿਆਰਾ ਕਲਰ ਹੈ ਵੀ। ਠੀਕ ਹੈ। ਨੈਕਸਟ ਹੈਗਾ ਜੀ ਗ੍ਰੇ ਕਲਰ ਦੇ ਵਿੱਚ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ। ਗ੍ਰੇ ਸਲਵਾਰ ਆ ਪਿਓਰ ਕਾਟਨ ਦੀ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਇਹ ਹੈਗਾ ਪਿਓਰ ਕਾਟਨ ਦਾ ਦੁਪੱਟਾ ਇਹਦੇ ਨਾਲ। ਨੈਕਸਟ ਸੂਟ ਆ ਜੀ, ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ। ਇਹ 5 ਮੀਟਰ ਆਲ ਓਵਰ ਸੂਟ ਰਹੂਗਾ ਮਸਲੀਨ ਦੇ ਦੁਪੱਟੇ ਦੇ ਨਾਲ। ਇਹ ਵੀ ਪਿਓਰ ਕਾਟਨ ਦਾ, ਵਿਦਆਊਟ ਲਾਈਨਿੰਗ ਸੂਟ ਬਣਨਗੇ ਇਹ ਵਾਲੇ ਸਾਰੇ ਤੇ ਪ੍ਰਾਈਸ ਹੈਗਾ ਇਹ 1750, ਵਿਦਆਊਟ ਲਾਈਨਿੰਗ ਸੂਟ ਬਣੇਗਾ। ਹੁਣ ਮੈਂ ਤੁਹਾਨੂੰ ਆਰਕੰਡੀ ਦੇ ਸੂਟ ਦਿਖਾਉਂਦੀ ਆ ਜੀ। ਆਰਕੰਡੀ ਦੇ ਵਿੱਚ ਔਰਗੈਂਜ਼ਾ ਦੇ ਦੁਪੱਟੇ ਦੇ ਨਾਲ ਇਹ ਆਰਕੰਡੀ ਦੀ ਸ਼ਰਟ ਆ। ਪ੍ਰਿੰਟ ਦੇਖਿਓ ਸੂਟ ਦਾ। ਇਹ ਹੈਗੀ ਜੀ ਆਰਕੰਡੀ ਸਟੱਫ ਦੇ ਵਿੱਚ ਸ਼ਰਟ, ਬਹੁਤ ਪਿਆਰੀ ਜੀ। ਠੀਕ ਹੈ। ਕਾਟਨ ਦੀ ਸਲਵਾਰ ਆ, ਸਲਵਾਰ ਵੀ ਸੇਮ ਹੀ ਪ੍ਰਿੰਟ ਤੇ ਆ, ਜਿੱਦਾਂ ਦੀ ਸ਼ਰਟ ਆ ਉਦਾਂ ਹੀ ਪ੍ਰਿੰਟ ਸਲਵਾਰ ਤੇ ਆ। ਇਹਦੀ ਸ਼ਰਟ ਦੇ ਨੀਚੇ ਲਾਈਨਿੰਗ ਲੱਗੇਗੀ, ਸਲਵਾਰ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਤੇ ਨਾਲ ਤੁਹਾਨੂੰ ਇਦਾਂ ਔਰਗੈਂਜ਼ਾ ਦੇ ਦੁਪੱਟੇ ਮਿਲ ਜਾਣਗੇ।
ਦੁਪੱਟਾ ਖੁੱਲ੍ਹਾ ਡੁੱਲ੍ਹਾ ਤੇ ਸੇਮ ਹੀ ਪ੍ਰਾਈਸ ਨੇ ਜੀ, 1750 ਦੇ ਵਿੱਚ ਦੇ ਰਹੇ ਹਾਂ ਸੂਟ ਤੁਹਾਨੂੰ ਇਹ ਵੀ। ਕਲਰ ਆਪਸ਼ਨ ਦੇਖ ਲਓ ਇਹਦੇ ਵਿੱਚ, ਇਹ ਤਿੰਨ ਕਲਰ ਨੇ, ਤਿੰਨ ਦੇ ਤਿੰਨ ਹੀ ਕਲਰ ਬਹੁਤ ਸੋਹਣੇ ਆ। ਆਰਕੰਡੀ ਦੇ ਵਿੱਚ ਤੁਹਾਨੂੰ ਦੋ ਡਿਜ਼ਾਈਨ ਮਿਲ ਜਾਣਗੇ, ਕਿਉਂਕਿ ਆਰਕੰਡੀ ਸ਼ਾਪ ਤੇ ਵਾਧੂ ਸੇਲ ਹੋ ਜਾਂਦੀ ਆ। ਇੱਦਾਂ ਮਿਲੇਗਾ ਜੀ ਇਹਦਾ ਸੈਕਿੰਡ ਡਿਜ਼ਾਈਨ, ਇੱਦਾਂ ਉੱਪਰ ਨੂੰ ਜਾ ਰਹੀਆਂ ਫਲਾਰ ਇਹਦੇ, ਬਹੁਤ ਸੋਹਣਾ ਪ੍ਰਿੰਟ ਆ ਤੇ ਇਹਦੇ ਨਾਲ ਵੀ ਕਾਟਨ ਦੀ ਸਲਵਾਰ ਆ, ਔਰਗੈਂਜ਼ਾ ਦਾ ਦੁਪੱਟਾ ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਸੈਕਿੰਡ ਕਲਰ ਵੀ ਬਹੁਤ ਪਿਆਰਾ ਹੈ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.